ਰਹਿ ਨਹੀਂ ਸਕਦੇ, ਪਿਆਰ ਇੰਨਾ ਸਾਡਾ ਆਪ ਹੀ।
ਵਾਹਿਗੁਰੂ ਵਾਹਿਗੁਰੂ।
ਅਸੀਂ ਆਨੇ ਮਹਾਰਾਜ ਸਾਡੇ ਦੋਵਾਂ ਦੇ ਕੱਛਾਂ ਨੂੰ ਦੇ ਕੇ ਛੱਡਣਾ ਨਹੀਂ, ਇਹ ਬਚਨ ਹੈ।
ਵਾਹਿਗੁਰੂ।
ਅੱਡੋ ਅੱਡੀ ਨਾ ਕਰਨੀ ਸਾਨੂੰ।
ਬਾਪੂ ਕਹਿੰਦਾ ਸਾਨੂੰ ਕੱਲਿਆਂ ਨੂੰ ਨਾ ਚੱਕ ਲਈ ਰੱਬਾ, ਇਕੱਠਿਆਂ ਨੂੰ ਚੱਕੀ ਸਾਨੂੰ।
ਨਾ ਨਾ ਕੱਲੇ ਨਾ ਕੱਲੇ। ਜਾਂ ਮੈਂ ਕਹਿੰਦਾ ਮੈਨੂੰ ਪਹਿਲਾਂ ਦੇ ਜੀ ਇਹਨੂੰ ਰਹਿਣ ਦੀ,
ਅੱਛਾ
ਇਹਦੇ ਹੁੰਦੇ ਕਿਤੇ ਵੇਖੀ।
ਬੇਬੇ, ਬਾਪੂ ਕਹਿੰਦਾ ਮੈਂ ਪਹਿਲਾਂ ਜਾਣਾ।
ਇਹ ਨਹੀਂ ਮੈਂ ਪਹਿਲਾਂ ਜਾਣਾ।
ਮੈਂ ਨਹੀਂ, ਮੈਂ ਪਹਿਲਾਂ ਜਾਣਾ।
ਕੋਈ ਨਹੀਂ, ਨਾਲ ਪੰਜਾਂ ਸਾਲਾਂ ਫੇਰ ਆਵਾਂਗੇ।
ਤੰਦਰੁਸਤੀਆਂ ਦੇ ਦੇ ਇੱਥੇ ਸਭ ਕਿਰਪਾ
ਮੈਂ ਭਾਈ ਨਾਲ ਆਊਗਾ
ਠੀਕ ਹੈ।
ਤਕੜੇ ਹੋ ਗਏ।
ਛੋਟਾ, ਹੁਣ ਲੈ ਕੇ ਫੇਰ ਆਵਾਂਗੇ 10 ਰੁਪਈਆ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਨਹੀਂ, ਉਹ ਰਜਿਸਟਰੀ ਹੋਈ ਸਾਰੀ ਜਗ੍ਹਾ ਤੇ।
ਬਾਪੂ ਸਰਜੀਤ ਸਿੰਘ ਤੇ ਮਾਤਾ ਜੰਗੀਰ ਕੌਰ, ਦੋਨਾਂ ਦੀ ਉਮਰ 90 ਸਾਲ ਦੀ ਉਮਰ
ਤੰਦਰੁਸਤੀਆਂ ਦੇ ਦੇ ਸਭ
ਇੱਕ ਸਾਲ ਘੱਟ ਆ ਮੇਰਾ।
ਆ, ਇੱਕ ਸਾਲ ਘੱਟ ਆ।
ਹਾਂਜੀ, ਹਾਂ, ਉਹ ਕਹਿੰਦਾ ਹਾਂ, ਇਹ 2 ਸਾਲ ਛੋਟੀ ਮੈਂ।
ਬਾਪੂ ਕਹਿੰਦਾ 1937 ਦਾ ਜਨਮ ਆ ਤੇ ਪੱਤੋ ਹੀਰਾ ਸਿੰਘ ਪਿੰਡ ਆ ਬਾਪੂ ਦਾ। ਬਾਪੂ ਰਾਜਗਿਰੀ ਦਾ ਕੰਮ ਕਰਦਾ ਸੀ, ਮਿਸਤਰੀ ਆ ਕਿੱਤੇ ਤੋਂ ਵੀ ਤੇ ਪਿੱਛੋਂ ਖਾਨਦਾਨੀ ਤੌਰ ਤੇ ਵੀ।
ਬਚਪਨ ਤੋਂ ਲੈ ਕੇ ਹੁਣ ਤਾਂ 40 ਸਾਲ ਹੋ ਗਏ ਛੱਡੇ ਕੰਮ ਨੂੰ।
ਤੇ ਬਾਪੂ ਨੇ ਸਾਰੀ ਉਮਰ ਮਿਹਨਤ ਕੀਤੀ, ਬੱਚਿਆਂ ਨੂੰ ਪਾਲਿਆ, ਪੜ੍ਹਾਇਆ ਲਿਖਾਇਆ।
ਹਾਂ,
ਬਾਹਰ ਆ ਬੱਚੇ ਅੱਜ ਹਨ, ਦੋ ਬੱਚੇ ਬਾਪੂ ਜੀ ਨੂੰ, ਇੱਕ ਕੈਨੇਡਾ।
ਇੱਕ ਪੋਤਾ ਕੈਨੇਡਾ 'ਚ, ਦੋ ਦੋ ਪੋਤੇ ਆ, ਦੋ ਪੋਤੇ।
ਬਾਪੂ ਜੀ ਨੂੰ ਸੇਵਾ ਮਿਲੀ, ਦੋ ਬੱਚੇ ਬਾਪੂ ਨੇ ਰੱਬ ਦੇ ਦਿੱਤੇ ਹੋਏ ਵੀ ਪਾਲੇ, ਤਿੰਨ।
ਤਿੰਨ, ਤਿੰਨ, ਹਾਂ, ਤਿੰਨ ਤਾਂ ਗੁਜ਼ਰ ਗਏ ਵੱਡੇ।
ਤੇ ਫਿਰ
ਬਸ।
ਅੱਜ ਬੁਢਾਪੇ ਦੇ ਵਿੱਚ ਆ, ਪਰ ਅੱਜ ਵੀ ਪੂਰੇ ਹੌਸਲੇ 'ਚ ਨੇ।
ਨਹੀਂ ਕੁਛ।
ਸਾਨੂੰ ਆਸ਼ੀਰਵਾਦ ਦੇਣ ਆਏ, ਅੱਜ ਤੋਂ ਕੁਝ ਦਿਨ ਪਹਿਲਾਂ ਵੀ ਆ ਕੇ ਗਏ, ਅੱਜ ਫੇਰ ਮਾਤਾ ਜੰਗੀਰ ਕੌਰ, ਹਾਲਾਂਕਿ ਬਜ਼ੁਰਗ ਹੋਣ ਕਰਕੇ ਹੁਣ ਅੱਜ ਬਾਪੂ ਤੁਰੇ ਚੱਲੋ, ਤੁਰਨ ਤੋਂ ਵੀ ਔਖੇ ਨੇ, ਪਰ ਆਪਦੀ ਰੋਟੀ ਪਕਾ ਕੇ ਆਪ ਖਾਂਦੀ ਹੈ ਬੇਬੇ।
ਹਾਂ, ਕੋਈ ਨਹੀਂ।
ਬਾਪੂ ਬੇਬੇ ਕਹਿੰਦੇ, ਬਾਪੂ ਕਹਿੰਦਾ ਪਹਿਲਾਂ ਅਸੀਂ ਇਕੱਠੇ ਮਰੀਏ, ਅਲੱਗ-ਅਲੱਗ ਨਾ ਮਰੀਏ।
ਬੱਚੇ ਤਾਂ
ਇੰਨਾ ਪਿਆਰ ਆਪਸ ਵਿੱਚ, ਸਾਰੀ ਉਮਰ ਇਦਾਂ ਹੀ ਕੱਢੀ ਆ।
ਨਾ ਪਿਆਰ। ਹਾਂ, ਤੇ ਤੀਵੀਂ ਇਹ ਸੀ, ਤੀਵੀਂ ਮੈਂ ਕਿ ਅਸੀਂ ਰਹਿ ਨਹੀਂ ਸਕਦੇ, ਪਿਆਰ ਇੰਨਾ ਸਾਡਾ ਆਪ ਹੀ।
ਵਾਹਿਗੁਰੂ ਵਾਹਿਗੁਰੂ
ਅਸੀਂ ਆਨੇ ਮਹਾਰਾਜ ਸਾਡੇ ਦੋਵਾਂ ਦੇ ਕੱਛਾਂ ਨੂੰ ਦੇ ਕੇ ਛੱਡਣਾ ਨਹੀਂ, ਇਹ ਬਚਨ ਹੈ।
ਆਇਆ ਮੈਂ ਨਹੀਂ
ਵਾਹਿਗੁਰੂ।
ਅੱਡੋ ਅੱਡੀ ਨਾ ਕਰਨੀ ਸਾਨੂੰ।
ਬਾਪੂ ਕਹਿੰਦਾ ਸਾਨੂੰ ਕੱਲਿਆਂ ਨੂੰ ਨਾ ਚੱਕ ਲਈ ਰੱਬਾ, ਇਕੱਠਿਆਂ ਨੂੰ ਚੱਕੀ ਸਾਨੂੰ।
ਨਾ ਨਾ ਕੱਲੇ ਨਾ ਕੱਲੇ। ਜਾਂ ਮੈਂ ਕਹਿੰਦਾ ਮੈਨੂੰ ਪਹਿਲਾਂ ਦੇ ਜੀ ਇਹਨੂੰ ਰਹਿਣ ਦੀ,
ਅੱਛਾ
ਇਹਦੇ ਹੁੰਦੇ ਕਿਤੇ ਵੇਖੀ।
ਬੇਬੇ, ਬਾਪੂ ਕਹਿੰਦਾ ਮੈਂ ਪਹਿਲਾਂ ਜਾਣਾ।
ਇਹ ਨਹੀਂ ਮੈਂ ਪਹਿਲਾਂ ਜਾਣਾ।
ਮੈਂ ਨਹੀਂ, ਮੈਂ ਪਹਿਲਾਂ ਜਾਣਾ।
ਬਾਪੂ ਕਹਿੰਦਾ ਮਾਂ ਪਿਓ ਸਾਡੇ ਦੋਨਾਂ ਦੇ ਹੈ ਨਹੀਂ ਸੀਗੇ ਤੇ ਅਸੀਂ ਇੱਕ ਦੂਜੇ ਦੇ ਸਹਾਰੇ ਨਾਲ ਹੀ ਮਿਹਨਤ ਕਰਕੇ ਜੀਵਨ ਕੱਟਿਆ।
ਬਸ। ਆਰਮੀ ਸੀ ਮੇਰਾ ਬਾਪ, 6 ਸਾਲ ਦੀ ਉਮਰ ਚ ਗੁਜ਼ਰ ਗਿਆ, ਲਾਪਤਾ ਹੋ ਗਿਆ।
ਤੇ ਅੱਜ ਬਾਪੂ ਜੀ ਨੇ ਇੱਕ ਪਲਾਟ ਲਿਆ ਸੀ, ਕਿੰਨੇ ਦਾ ਲਿਆ ਸੀ ਬਾਪੂ ਉਦੋਂ?
ਉਦੋਂ ਮੈਂ ਲਿਆ ਸੀ 1.75 ਲੱਖ ਦਾ, ਤੇ ਹੁਣ 8 ਲੱਖ ਦਾ ਵੀ।
1.75 ਲੱਖ ਦਾ। 8 ਲੱਖ ਦਾ ਵੇਚਿਆ ਪਲਾਟ।
ਹਾਂਜੀ,
ਤੇ ਉਹ ਪਲਾਟ ਤੇ ਜਿਹੜੀ ਸਾਈ ਮਿਲੀ ਸੀਗੀ ਉੱਥੋਂ, ਤੇ ਉਹ ਬਾਪੂ ਅੱਜ ਇੱਥੇ ਸੁਪਨਿਆਂ ਦੇ ਘਰ ਦੇ ਕੇ ਚੱਲਿਆ, ਬਿਲਡਿੰਗ ਬਣਾਉਣ ਵਾਸਤੇ ਉਹਦੇ ਵਿੱਚ ਹਿੱਸਾ ਪਾ ਕੇ ਚੱਲਿਆ।
ਹਾਂ, ਉਹ ਵਿੱਚ। ਹਾਂ ਹਾਂ, ਕਿਤੇ ਖਾ ਜਿਉਂਦਾ ਰਹੂੰ ਮੈਂ ਇੱਥੇ।
ਤੇ ਮੈਂ ਕਰਦਾ ਰਹੂੰਗਾ, ਆਪਣੇ ਵੱਲੋਂ ਹਿੱਸਾ ਪਾਉਂਦਾ ਰਹੂੰਗਾ, ਚਾਹੇ ਮੈਂ ਮਹੀਨੇ ਬਾਅਦ ਆਵਾਂ, ਚਾਹੇ 6 ਮਹੀਨੇ ਆਵਾਂ।
ਹਾਂ ਹਾਂ ਹਾਂਜੀ।
ਸਤਿ ਸ਼੍ਰੀ ਅਕਾਲ ਮਾਂ,
ਬਾਪੂ ਨੇ ਇੱਕ ਮੈਂ ਵਾਹਿਗੁਰੂ
ਧੰਨਵਾਦ ਕਰਦੇ ਹਾਂ ਤੁਹਾਡਾ ਭਾਈ, ਤੁਸੀਂ ਮਦਦ
ਧੰਨਵਾਦ।
ਇੱਕ
ਭਾਈ ਹੱਥ ਨਾ ਲਾਇਆ ਕਰੋ, ਸਾਨੂੰ ਨਹੀਂ ਪਸੰਦ ਆਉਂਦੀ ਹੈ।
ਨਹੀਂ ਮਾਂ, ਨਹੀਂ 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 ਮਾਂ, ਮੇਰੇ ਮਾਂ।
ਜਿਹੜਾ ਮੈਂ ਥਾਂ 'ਚ ਬੈਠਾ ਹਾਂ ਮੁਸਲਮਾਨਾਂ 'ਚ, ਇਹ ਮੈਂ ਨਾ ਆਪਦੇ ਉਸਤਾਦ ਨਾਲ ਸੀ ਰਲ ਕੇ
ਹਾਂ
ਫੇਰ ਵੀ ਤੁਹਾਡੇ ਕੋਲ ਆ ਕੇ
4 ਮਹੀਨੇ 300 ਲਿਆ ਸੀ।
300 ਦਾ ਲਿਆ ਸੀ ਉਦੋਂ, 340 ਦਾ ਲਿਆ।
ਹਾਂ, 340 ਦਾ। ਤੇ ਅੱਜ ਉਹਦਾ ਨਾ 7-8 ਲੱਖ ਰੁਪਈਆ ਤੁਹਾਨੂੰ ਦਿੰਦੇ, 7-8 ਲੱਖ ਰੁਪਈਆ ਹੁੰਦੇ ਨਾਲ ਦੇ ਘਰ।
ਹਾਂ, ਵਾਹ ਵੀ ਵਾਹ, 340 ਦਾ ਲਿਆ ਸੀ।
ਤੇ ਉਹ ਫਿਰ ਤੁਹਾਨੂੰ ਦੱਸਦਾ ਉਹਦੇ ਚ।
ਠੀਕ ਹੈ,
ਹਾਂਜੀ, ਬੱਚਾ ਉਦੋਂ ਕਿਉਂ ਤਾਂ ਪਿਆ ਭਾਈ ਨਹੀਂ ਬੱਚਾ ਉਹ ਸਾਰੇ ਮਗਰੋਂ ਹੋ ਗਿਆ।
ਸਾਰੇ ਬੱਚੇ ਉਹਦੇ ਚ ਹੀ ਹੋਏ ਤੁਹਾਡੇ ਪਰਿਵਾਰ।
ਤੇ ਇੱਕ ਮੈਂ ਲਿਆ ਸੀ ਕਿੱਲਾ 7000, ਜਿਹਨੇ ਮਾਤਾ ਨੇ ਘਰੋਂ ਕੱਢਿਆ ਸੀ, ਉਹਦਾ ਕਿੱਲਾ ਬਾਅਦ 'ਚ ਮੈਨੂੰ 7 ਲੱਖ ਚ ਮਿਲ ਗਿਆ। ਉਹ ਮੈਂ ਹੁਣ ਵੇਚਿਆ 7.5 ਲੱਖ ਦਾ।
ਵਾਹਿਗੁਰੂ, ਵਾਹ ਜੀ ਵਾਹ ਜੀ।
ਹਾਂਜੀ,
ਚਲੋ ਬਾਪੂ, ਜਿਉਂਦੇ ਵਸਦੇ ਰਹੋ, ਜਿਉਂਦੇ ਵਸਦੇ।
ਤੇ ਬਸ ਤੁਹਾਡਾ ਆਸਾ ਹੁਣ ਸਾਨੂੰ ਉਹਦੇ ਦਾ ਹੌਸਲਾ ਹੈ।
ਬਸ ਫਿਕਰ ਨਹੀਂ, ਤੈਨੂੰ ਮੈਂ ਉਦੋਂ ਵੀ ਕਿਹਾ ਸੀ, ਅੱਜ ਵੀ ਕਹਿੰਦਾ, ਫਿਕਰ ਨਹੀਂ ਕਰਨੀ, ਆਹ ਘਰ ਤੇਰਾ ਹੀ ਆ, ਇਹ ਬਿੱਲ ਦੀ ਬਿਲਕੁਲ ਫਿਕਰ ਨਹੀਂ ਕਰਨੀ, ਸਾਰੀ ਦੁਨੀਆ ਦਾ ਹੀ।
ਉਹਦੇ ਮੈਂ ਵਿਹੜੇ ਚ ਨਹੀਂ। ਹਾਂਜੀ, ਨਹੀਂ ਨਹੀਂ, ਇੱਕ ਮੈਂ ਇਕੱਲੇ ਦਾ ਨਹੀਂ, ਸਾਰੀ ਦੁਨੀਆ ਦਾ ਹੀ ਬਾਬੇ ਨਾਨਕ ਦਾ ਘਰ ਹੈ। ਤੇ ਮੈਂ ਤੁਹਾਨੂੰ ਇੱਕ ਫਰਿਸ਼ਤਾ ਸਮਝਦਾ, ਮੈਨੂੰ ਇਨਸਾਨ ਤੇ ਮਾਲਕੀ ਨਾਨਕ ਦੀ ਕਿਰਪਾ ਨਾਲ।
ਵਾਹਿਗੁਰੂ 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 ਵਾਹਿਗੁਰੂ
ਹੈ ਜੀ, ਥੋੜਾ ਦਰਸ਼ਨ ਕਰਕੇ ਹੋਏ, ਨਹੀਂ ਤਾਂ ਮੈਂ ਮਰ ਹੀ ਹੁੰਦਾ, ਮੈਂ ਦਰਸ਼ਨ ਕਰਕੇ ਮਹਾਰਾਜ ਹੀ ਹੁੰਦਾ।
ਵਾਹਿਗੁਰੂ।
ਉਸ ਦਿਨ ਮੈਂ ਵਿਹੜੇ 'ਚ ਨਹੀਂ ਤੁਰ ਸਕਦਾ ਜੇ ਸੇਵਾ ਅੱਗੇ ਪਾ ਕੇ ਗਿਆ। ਤੇ ਹੁਣ ਮੈਂ ਸਾਈਕਲ ਤੇ ਗੁਰਦੁਆਰੇ ਜਾ ਵੜਦਾ।
ਵਾਹ ਬਈ ਵਾਹ, ਹੌਸਲਾ ਹੋ ਗਿਆ ਹੁਣ।
ਹਾਂ, ਤੁਹਾਡੇ ਸਿਰ ਤੇ ਵੀ ਸਾਨੂੰ ਜੇ ਅਸੀਂ ਰਹਿ ਵੀ ਜਾਵਾਂਗੇ, ਬੱਚੇ ਨਹੀਂ ਆਉਂਦਾ ਫੋਨ ਤੇ ਸਾਡਾ ਥਾਂ ਟਿਕਾਣਾ ਹੈਗਾ, ਸਾਨੂੰ ਸਾਹਮਣੇ ਵਾਲੇ ਮਾਪੇ ਹੈਗੇ ਆ, ਇਹ ਹੌਸਲੇ ਚ
ਬਸ ਠੀਕ ਹੈ, ਬਸ ਬਿਲਕੁਲ ਫਿਕਰ ਨਹੀਂ ਕਰਨਾ, ਫਿਕਰ ਨਾ ਕਰ, ਤੇਰੇ ਅਸੀਂ ਪੁੱਤ ਸਮਝ ਕੇ ਚਾਹੇ ਪੋਤੇ ਸਮਝ ਕੇ ਤੇਰੇ ਨਾਲ ਆ।
ਬਸ ਨਹੀਂ ਜੀ, ਬਸ ਕੋਈ ਨਹੀਂ, ਬਸ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਬੈਠੋ ਬਾਪੂ ਜੀ, ਬੈਠੋ। ਜਗੀਰ ਤਾਂ ਬਹਿ ਗਈ ਸਰਜੀਤ ਸਿੰਘ।
ਸਾਡਾ ਜੀ ਇਹਦਾ ਨੇ ਅੱਗੇ ਵੀ ਆਂਦੀ, ਮੈਂ ਜਾਨ ਜੀ ਨਹੀਂ ਕਰਦਾ ਇਸ ਤੋਂ।
ਚਲੋ
ਚੱਲ ਮੈਂ ਕੋਈ ਨਹੀਂ,
ਠੀਕ ਹੈ ਬੇਬੇ, ਸਤਿ ਸ੍ਰੀ ਅਕਾਲ। ਤੇ ਆਉਂਦੀ ਵਸਦੀ ਰਹਿ। ਠੀਕ ਹੈ,
ਸਾਡਾ ਜਾਣ ਨੂੰ ਤਾਂ ਜੀ ਨਹੀਂ ਕਰਦਾ।
ਕੋਈ ਨਾ ਮਾਂ, ਅਸੀਂ
ਕੋਈ ਨਹੀਂ। ਹੁਣ ਘਰੇ ਅਸੀਂ ਆਪ ਹੀ ਮਾਰਦੇ ਹਾਂ, ਪਕਾਉਣੀਆਂ ਤੇ ਆਪ ਹੀ ਖਾਣੀਆਂ।
ਮਹਾਰਾਜ ਸਾਡੇ ਅਸੀਂ ਜੇ ਘਰੇ ਗੁੱਡੀ ਹੁੰਦੀ ਨਾ ਫੇਰ ਅਸੀਂ ਰਹਿੰਦੇ।
ਚਲੋ ਕੋਈ ਨਾ ਮਾਂ, ਕੋਈ ਨਾ ਮਾਂ, ਕੋਈ ਠੀਕ ਹੈ ਬਾਪੂ ਸਰਜੀਤ ਸਿੰਘ,
ਕੋਈ ਨਹੀਂ, ਚੰਗਾ, ਵਾਹਿਗੁਰੂ ਜੀ, ਸਤਿ ਸ੍ਰੀ ਅਕਾਲ ਬਾਈ। ਕੋਈ ਨਹੀਂ ਮਹਾਰਾਜ,
ਠੀਕ ਹੈ ਵੀਰੇ, ਸਤਿ ਸ੍ਰੀ ਅਕਾਲ।
ਆਪਣੇ ਦਰਸ਼ਨ ਮੇਰੇ ਫੇਰ ਵੀ ਹੁੰਦੇ।
ਕੋਈ ਨਾ ਮਾਂ, ਕੋਈ ਨਾ, ਠੀਕ ਆ। ਬਾਪੂ ਤੇ ਬੇਬੇ ਅੱਜ ਤੋਂ ਨਾ ਮਹੀਨਾ ਕੁ ਪਹਿਲਾਂ ਆਏ ਤੇ ਰੋਣ ਲੱਗ ਗਏ। ਕਹਿੰਦੇ ਪੁੱਤ ਪੋਤੇ ਵੀ ਹੈਗੇ ਆ, ਕੈਨੇਡਾ ਅਮਰੀਕਾ ਗਏ ਆ, ਪੁੱਤ ਵੀ ਹੈਗੇ ਆ, ਘਰ ਵੀ ਸਾਰਾ ਕੁਛ ਆ, ਬੜਾ ਕੁਛ ਬਣਾਇਆ ਵੀ ਆ, ਬੱਚਿਆਂ ਨੂੰ ਸਟੈਂਡ ਵੀ ਕੀਤਾ, ਪਰ ਅੱਜ ਕੋਈ ਸਾਂਭਣ ਵਾਲਾ ਨਹੀਂ ਹੈਗਾ ਸਾਨੂੰ। ਵੀ ਮੈਂ ਤੇਰੇ ਕੋਲ ਤਾਂ ਆਇਆ ਵਾਂ ਵੀ ਤੂੰ ਮੈਨੂੰ ਇੱਥੇ ਰੱਖ ਲਏਗਾ ਜੇ ਲੋੜ ਪਈ ਮੈਨੂੰ। ਮੈਂ ਕਿਹਾ ਯਾਰ ਬਾਪੂ, ਮਤਲਬ ਮਨ ਰੋਣ ਲੱਗ ਗਿਆ ਮੇਰਾ ਵੀ ਪੋਤਿਆਂ ਦੋਹਤਿਆਂ ਵਾਲਾ ਬਾਪੂ ਸਾਰੀ ਉਮਰ ਕਮਾਈ ਕੀਤੀ, ਰਾਜਗਿਰੀ ਦਾ ਮਿਸਤਰੀ ਦਾ ਕੰਮ ਕੀਤਾ, ਘਰ ਬਣਾਇਆ, ਜ਼ਮੀਨ ਜਾਇਦਾਦ ਬਣਾਈ, ਬੱਚਿਆਂ ਨੂੰ ਬਾਹਰ ਭੇਜਿਆ, ਪੜ੍ਹਾਇਆ ਲਿਖਾਇਆ, ਵਿਆਹਿਆ, ਅੱਜ ਇਹ ਸਵਾਲ ਪੁੱਛ ਰਿਹਾ। ਤਾਂ ਫਿਰ ਬਾਪੂ ਜੀ ਨੂੰ ਉਸ ਦਿਨ ਹੌਸਲਾ ਦਿੱਤਾ ਵੀ ਬਾਪੂ ਅਸੀਂ ਤੇਰੇ ਪੁੱਤ ਆ, ਵੀ ਤੂੰ ਜਦੋਂ ਕਹੇ ਅਸੀਂ ਤੈਨੂੰ ਲੈ ਆਵਾਂਗੇ, ਤੇ ਤੂੰ ਰਹਿਣਾ ਸਾਡੇ ਕੋਲ ਰਹਿ ਪਾ। ਦੋਨੋਂ ਹੀ ਬਾਪੂ ਤੇ ਬੇਬੇ ਰੱਬੀ ਰੂਹ ਨੇ, 90-90 ਸਾਲ ਦੀ ਉਮਰ ਆ ਦੋਨਾਂ ਦੀ, ਬੇਬੇ 2 ਸਾਲ ਘੱਟ ਆ, ਬਾਪੂ ਕਹਿੰਦਾ ਮੇਰੇ ਤੋਂ ਛੋਟੀ ਆ। ਤੇ ਐਸੀਆਂ ਰੂਹਾਂ ਜਿਨ੍ਹਾਂ ਨੂੰ ਮਿਲ ਕੇ ਆਪਣੀ ਰੂਹ ਨੂੰ ਸਕੂਨ ਮਿਲਦਾ ਹੋਵੇ, ਉਹਨਾਂ ਦੇ ਬੱਚੇ, ਉਹਨਾਂ ਦੇ ਪਰਿਵਾਰ ਦੇ ਮੈਂਬਰ ਉਸ ਚੀਜ਼ ਨੂੰ ਕਿਉਂ ਨਹੀਂ ਦੇਖ ਪਾਉਂਦੇ, ਕਿਉਂ ਨਹੀਂ ਸਮਝ ਪਾਉਂਦੇ, ਕਿਉਂ ਨਹੀਂ ਇਸ ਗੱਲ ਨੂੰ ਅਹਿਸਾਸ ਕਰ ਪਾਉਂਦੇ? ਇਹ ਵੱਡਾ ਸਵਾਲ ਹੈ ਇੱਕ। ਜੇ ਸਾਡੀ ਵੀਡੀਓ ਦੇਖ ਰਹੇ ਹੋ ਭਰਾਵੋ ਤੇ ਭੈਣੋ, ਤੁਹਾਨੂੰ ਜੰਮਿਆ ਬਾਪੂ ਨੇ, ਪਾਲਿਆ, ਇਸ ਗੱਲ ਦਾ ਜ਼ਰੂਰ ਅਹਿਸਾਸ ਕਰਿਓ ਵੀ ਇਹ ਗੱਲ ਬਾਪੂ ਨੂੰ ਕਿਉਂ ਕਹਿਣੀ ਪਈ।